ਇਹ ਬਾਜਵਾ ਸਾਹਿਬ ਦੇ ਵੀ ਖਾਸ ਹੈ ਇਹਨਾਂ ਦਾ, ਮੈਂ ਵੀ ਇਹਨਾਂ ਦਾ ਖਾਸ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ, ਜਿਹੜਾ ਚੰਗਾ ਬੰਦਾ ਹੈ, ਜਿਹੜਾ ਚੰਗਾ ਬੰਦਾ ਹੈ, ਉਹਦੀ ਲੋੜ ਹੀ ਲੋੜ ਹੈ। ਪੰਜਾਬ ਦੇ ਵਿੱਚ ਸਰਕਾਰ congress ਪਾਰਟੀ ਦੀ ਬਣੇ, ਉਹਦੇ ਵਿੱਚ ਕਿਸੇ ਨੂੰ ਹਿੱਸਾ ਮਿਲੇ, ਮੇਰੇ ਵਰਗੇ ਨੂੰ ਨਾ ਮਿਲੇ, ਲੇਕਿਨ ਅਰੁਣਾ ਚੌਧਰੀ ਦੀ ਕੁਰਸੀ ਉਹਦੇ ਚ ਪੱਕੀ ਦੀ ਪੱਕੀ ਹੈ, ਕੋਈ ਇੱਧਰ ਨਹੀਂ ਕਰ ਸਕਦਾ। ਬਾਹਲਾ ਲਾਲਚੀ ਨਹੀਂ ਨਾ ਹੁੰਦਾ, ਉਹਦੇ ਘਰੇ ਰੱਬ ਵੀ ਮੁੜ ਮੁੜ ਆਉਂਦਾ ਹੈ। ਇਹਨਾਂ ਦੇ ਘਰੇ ਰੱਬ ਵੀ ਮੁੜ ਮੁੜ ਆਉਂਦਾ ਹੈ। ਪਹਿਲਾਂ ਮੈਂ ਇਹਨਾਂ ਨੂੰ ਬੁਲਾਇਆ, ਮੈਂ ਕਿਹਾ ਜੀ ਤੁਹਾਨੂੰ ਵਾਈਸ ਪ੍ਰਧਾਨ ਬਣਾਉਣਾ ਹੈ। ਕਹਿੰਦੇ ਪ੍ਰਧਾਨ ਜੀ ਹੋਰ ਕਿਸੇ ਨੂੰ ਬਣਾ ਦਿਓ। ਮੈਂ ਕਿਹਾ ਨਹੀਂ, ਤੁਹਾਨੂੰ ਬਣਾਉਣਾ ਹੈ ਮੈਡਮ, ਬਣਾਤਾ। ਉਸ ਤੋਂ ਬਾਅਦ ਬਾਜਵਾ ਸਾਹਿਬ ਤੁਰ ਗਏ ਇਹਨਾਂ ਦੇ ਘਰੇ ਸਾਲ ਕੁ ਬਾਅਦ, ਕਹਿੰਦੇ ਮੈਂ ਡਿਪਟੀ ਲੀਡਰ ਬਣਾਉਣਾ ਹੈ। ਹੁਣ ਇਹ ਬਾਜਵਾ ਸਾਹਿਬ ਤੋਂ ਨੀਚੇ ਡਿਪਟੀ ਲੀਡਰ ਹੈ। ਇਹ ਤੁਹਾਨੂੰ ਲੱਗਦਾ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ, ਤੁਹਾਨੂੰ ਲੱਗਦਾ ਕਿ ਇੱਧਰ ਉੱਧਰ ਗੱਲ ਬਹੁਤ ਹੈ, ਪਰ ਗੱਲ ਤੁਹਾਡੇ ਘਰੇ ਬੜੀ ਵੱਡੀ ਹੈ। ਦੀਨਾ ਨਗਰ ਵਾਲਿਓ, ਐਤਕੀ ਜੇ ਤੁਸੀਂ ਕੰਮ ਫਤਿਹ ਕਰਤਾ ਤੇ ਬੀਬੀ ਜੀ ਨੂੰ ਇਹ ਵੀ ਕੋਈ ਵੱਡੀ ਗੱਲ ਨਹੀਂ ਕਿ ਪਹਿਲੇ ਦੂਜੇ ਨੰਬਰ ਦੀਆਂ ਕੁਰਸੀਆਂ ਦੇ ਵਿੱਚ ਸਾਡੇ ਤੁਹਾਡੇ ਮੈਡਮ ਦੀ ਕੁਰਸੀ ਲੱਗੇ, ਅਰੁਣਾ ਚੌਧਰੀ ਦੀ ਕੁਰਸੀ ਲੱਗੇ। ਸੋ ਇਹਨਾਂ ਗੱਲਾਂ ਤੇ ਤੁਸੀਂ ਕਾਇਮ ਰਹਿਣਾ ਹੈ ਔਰ ਤਕੜੇ ਹੋ ਕੇ, ਜਿੱਥੇ ਇੰਨੇ ਸਾਲ ਇਹ ਕੰਮ ਚੱਲਦਾ ਰਹਿੰਦਾ ਹੈ, ਆਉਂਦਾ ਰਹਿੰਦਾ ਹੈ, ਸਮਾਂ ਕਦੇ ਇੱਕੋ ਜਿਹਾ ਨਹੀਂ ਰਹਿੰਦਾ। ਜੇ ਅੱਜ ਔਖ ਹੈ, ਔਖ ਦੇ ਨਾਲ ਕੱਲ੍ਹ ਨੂੰ ਸੌਖ ਵੀ ਆਉਣੀ ਹੈ ਤੇ ਫਿਰ ਉਹ ਸੌਖ ਦੇ ਨਜ਼ਾਰੇ, ਸੌਖ ਦੇ ਨਜ਼ਾਰੇ ਤੁਸੀਂ ਲੋਕਾਂ ਨੇ ਲੈਣੇ ਹੈ। ਬਾਜਵਾ ਸਾਹਿਬ ਜਦੋਂ ਐਜੂਕੇਸ਼ਨ ਮਿਨਿਸਟਰ ਸੀ ਨਾ ਮੈਡਮ ਅਰੁਣਾ ਚੌਧਰੀ, ਮੈਂ ਘੱਟੋ ਘੱਟ, ਘੱਟੋ ਘੱਟ 500 ਪਰਿਵਾਰਾਂ ਦੀਆਂ ਬੀਬੀਆਂ ਨੂੰ ਕਦੇ ਕਿਤੋਂ ਕਦੇ ਕਿਤੋਂ, ਜਿਹੜੀਆਂ 250-250 ਕਿਲੋਮੀਟਰ ਦੂਰ ਸਫ਼ਰ ਕਰਦੀਆਂ ਸਨ, ਲੇਕਿਨ ਇਹਨਾਂ ਨੇ ਆਪਦੇ ਦਿਮਾਗ ਦੇ ਨਾਲ ਉਹਨਾਂ ਨੂੰ ਆਪਦੇ ਘਰਾਂ 'ਚ ਭੇਜਣ ਦਾ ਕੰਮ ਕੀਤਾ। ਤੇ ਜਿਹੜੇ ਉਧਰ ਬੈਠੇ ਸੀ, ਜਿਹੜੇ ਉਧਰੋਂ ਦੂਰ ਬੈਠੇ ਸੀ, ਉਹਨਾਂ ਨੂੰ ਅੱਡ ਅੱਡ ਟਿਕਾਣਿਆਂ ਤੇ ਐਜੂਕੇਸ਼ਨ ਡਿਪਾਰਟਮੈਂਟ ਉਹ ਬਖੂਬੀ ਨਾਲ ਇਹਨਾਂ ਨੇ ਚਲਾਇਆ। ਨਹੀਂ, ਐਜੂਕੇਸ਼ਨ ਡਿਪਾਰਟਮੈਂਟ ਵਾਲਾ ਬੰਦਾ ਜਿਹੜਾ ਮੰਤਰੀ ਰਹਿ ਜੇ, ਉਹ ਦੁਬਾਰੇ ਜਿੱਤਦਾ ਨਹੀਂ, ਕਿਉਂਕਿ ਨਾ ਰਿਸ਼ਵਤਖੋਰੀ ਤੇ ਪੂਰੇ ਦਿਮਾਗ ਦੇ ਨਾਲ ਇਹਨਾਂ ਨੇ ਡਿਪਾਰਟਮੈਂਟ ਚਲਾ ਕੇ ਦੁਬਾਰੇ ਪੰਜਾਬ ਦੇ ਲੋਕਾਂ ਨੂੰ ਇਹ ਦੱਸਿਆ ਕਿ ਐਜੂਕੇਸ਼ਨ ਡਿਪਾਰਟਮੈਂਟ ਪੂਰੇ ਹਿੰਦੁਸਤਾਨ 'ਚ ਸਾਨੂੰ ਪਹਿਲੇ ਨੰਬਰ ਦਾ ਦਰਜਾ ਮਿਲਿਆ ਸੀ, ਜਦੋਂ ਦਿੱਲੀ ਦੀਆਂ ਸਰਕਾਰਾਂ ਨੇ ਕਿਹਾ ਕਿ ਪੰਜਾਬ ਦੀ ਪੜ੍ਹਾਈ ਨੰਬਰ 1 ਹੈ, ਉਹਦੇ ਵਿੱਚ ਅਰੁਣਾ ਚੌਧਰੀ ਦਾ ਯੋਗਦਾਨ ਸੀ। ਸੋ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਅੱਜ ਕਮਾਲ ਦੇ ਲੋਕ ਆਏ, 46 ਡਿਗਰੀ, 45 ਡਿਗਰੀ, ਝੋਨੇ ਦੀ ਫਸਲ ਛੱਡ ਕੇ ਅੱਜ ਇਮਤਿਹਾਨ ਸੀਗਾ। ਮੈਡਮ ਅਰੁਣਾ ਚੌਧਰੀ ਕਹਿ ਰਹੇ ਸਨ ਕਿ ਅੱਜ ਵੇਖਦੀ ਹੈ ਕਿੰਨੇ ਕੁ ਲੋਕ ਆਉਣਗੇ, ਮੈਨੂੰ ਲੱਗਦਾ ਝੋਨੇ ਦਾ ਸੀਜ਼ਨ ਹੈ, ਗਰਮੀ ਹੈ। ਅੱਜ ਅਸੀਂ ਬੈਠੇ ਗੱਲਾਂ ਕਰ ਰਹੇ ਸੀ, ਦੀਨਾ ਨਗਰ ਨੇ ਦੁਬਾਰੇ ਮੋਹਰ ਲਾਤੀ ਕਿ ਅਰੁਣਾ ਚੌਧਰੀ ਦੁਬਾਰੇ ਫੇਰ ਦੀਨਾ ਨਗਰ ਚੋਂ ਜਿੱਤੇਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।